ਕਿਹਾ ਜਾਂਦਾ ਹੈ ਕਿ ਜੇਕਰ ਅਸੀਂ ਕੁਝ ਕਰਨ ਦਾ ਇਰਾਦਾ ਬਣਾ ਲਈਏ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਕੁਝ ਅਜਿਹਾ ਹੀ ਫਰੀਦਕੋਟ ਦੇ ਸਿਵਲ ਹਸਪਤਾਲ ਵਿੱਚ ਵਾਰਡ ਅਟੈਂਡੈਂਟ ਵਜੋਂ ਕੰਮ ਕਰਦੇ ਬਿੰਦਰਪਾਲ ਨੇ ਕਰ ਦਿਖਾਇਆ ਹੈ, ਜਿਸ ਦੇ ਵੱਲੋਂ ਬਣਾਏ ਗਏ ਵੱਖ-ਵੱਖ ਇਤਿਹਾਸਿਕ ਸਥਾਨਾਂ ਦੇ ਗੱਤੇ ਦੇ ਮਾਡਲਾਂ ਨੂੰ ਦੇਖ ਕੇ ਕੋਈ ਵੀ ਵਾਹ-ਵਾਹ ਕਹੇ ਬਿਨਾਂ ਨਹੀਂ ਰਹਿ ਸਕਦਾ। ਬਿੰਦਰਪਾਲ ਦਿਨੇ ਆਪਣੀ ਨੌਕਰੀ ਕਰਦਾ ਹੈ ਅਤੇ ਰਾਤ ਨੂੰ ਇਹਨਾਂ ਮਾਡਲਾਂ ਨੂੰ ਬਣਾਉਣ ਲਈ ਸਖਤ ਮਿਹਨਤ ਕਰਦਾ ਹੈ। ਭਾਵੇਂ ਉਹ ਦਰਜਨਾਂ ਮਾਡਲ ਬਣਾ ਚੁੱਕੇ ਹਨ, ਪਰ ਹੁਣ ਉਹਨਾਂ ਨੇ ਸ਼੍ਰੀ ਰਾਮ ਮੰਦਿਰ ਦਾ ਮਾਡਲ ਬਣਾਇਆ ਹੈ, ਜਿਸ ਨੂੰ ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਭੇਟ ਕਰਨਾ ਚਾਹੁੰਦੇ ਹਨ। ਉਹਨਾਂ ਦੀ ਇਹ ਕਲਾਕ੍ਰਿਤੀਆਂ ਦੇਖਣ ਵਾਲੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿੰਦਰਪਾਲ ਜੀ। ਪਿੱਛੇ ਵਜੋਂ ਸਿਵਲ ਹਸਪੀਟਲ ਫਰੀਦਕੋਟ ਦੇ ਵਿੱਚ ਮੈਂ ਵਾਰਡ ਅਟੈਂਡਰ ਦੇ as a ward attender job ਕਰਦਾ ਪਿਆ ਜੀ। ਅੱਜ ਜਿਹੜਾ ਆਰਟ ਦਾ ਕੰਮ ਹੈ ਮੇਰਾ, ਇਹ ਦੋ ਮਾਡਲ ਤੁਸੀਂ ਦੇਖ ਹੀ ਰਹੇ ਹੈਗੇ, ਇਹ ਬਣੇ ਪਏ ਆ। ਇਸ ਤੋਂ ਪਹਿਲਾਂ ਦਰਬਾਰ ਸਾਹਿਬ, ਘੰਟਾ ਘਰ ਅਤੇ ਤਾਜ ਮਹਿਲ, ਕਾਫੀ ਇਸ ਤਰ੍ਹਾਂ ਦੇ ਮਾਡਲ ਮੈਂ ਬਣਾ ਚੁੱਕਿਆ, ਜਿਹਦੇ ਵਿੱਚ ਕਿ ਕਾਫੀ ਮੇਰੀ ਸਪੋਰਟ ਮੇਰੇ ਯਾਰ ਦੋਸਤ, ਸੱਜਣ ਮਿੱਤਰ ਸਿਵਲ ਹਸਪਤਾਲ ਦੇ ਸਾਰੇ ਕਰਦੇ ਹੈਗੇ ਆ। ਹਰੇਕ ਚੀਜ਼ ਦੇ ਵਿੱਚ ਘੱਟੋ ਘੱਟ ਇੱਕ ਜਿਵੇਂ ਵੱਡੀ ਆਈਟਮ ਬਣਾਈ ਹੈ, ਇਹਦੇ ਵਿੱਚ 10 ਤੋਂ 11 ਦੇ ਵਿੱਚ ਵਿੱਚ ਖਰਚਾ ਆ ਜਾਂਦਾ ਮੇਰਾ ਜੀ। ਅਤੇ ਇਹਦੇ ਵਿੱਚ ਕਈ ਵਾਰੀ ਫਾਈਨੈਂਸ਼ੀਅਲੀ ਇਸ ਤਰ੍ਹਾਂ ਸੱਜਣ ਮਿੱਤਰ ਸਾਰੇ ਰਲ ਮਿਲ ਕੇ ਕਰੀ ਜਾਂਦੇ ਸੀ। ਬਣਾਉਂਦਾ ਇਕੱਲਾ ਮੈਂ ਹੀ ਹੈਗਾ, ਬਾਕੀ ਬਸ ਸਪੋਰਟ ਮੇਰੀ ਪੂਰੀ ਹੈ ਸਾਰਿਆਂ ਵੱਲੋਂ। ਇਹ ਸਾਰਾ ਕੁਝ ਮੇਰਾ ਮਾਊਟ ਸ਼ੀਟ ਨਾਲ ਤਿਆਰ ਹੁੰਦਾ। ਇਹ ਇੱਕ ਅਲੱਗ ਕਿਸਮ ਦਾ ਗੱਤਾ ਹੁੰਦਾ ਜਿਹੜਾ ਸਫਾਈ 'ਚ ਹੁੰਦਾ, ਕਟਿੰਗ ਕਰਨ 'ਚ ਵਧੀਆ ਹੁੰਦਾ। ਮਾਊਟ ਸ਼ੀਟ ਨਾਲ ਤਿਆਰ ਕਰਦਾ ਸਾਰਾ ਕੁਛ ਮੈਂ ਜੀ। ਹੋਰ ਕੋਈ ਪੇਂਟ ਨਹੀਂ ਯੂਜ਼ ਕਰਦਾ, ਏਸ਼ੀਅਨ ਪੇਂਟ ਯੂਜ਼ ਕਰ ਦਿੰਦੇ। 25 ਕੁ ਦਿਨਾਂ ਦੇ ਵਿੱਚ ਵਿੱਚ ਰਾਮ ਮੰਦਰ ਤਿਆਰ ਹੋਇਆ ਅਤੇ 20 ਕੁ ਦਿਨਾਂ ਦੇ ਵਿੱਚ ਵਿੱਚ ਠੰਡਾ ਬੁਰਜ ਗੁਰਦੁਆਰਾ ਸਾਹਿਬ ਤਿਆਰ ਹੋਇਆ।
ਤੁਸੀਂ ਨੌਕਰੀ ਕਰਦੇ ਹੋ, ਨੌਕਰੀ ਦੇ ਨਾਲ ਨਾਲ ਇਹਦੇ ਵਾਸਤੇ ਟਾਈਮ ਵੀ ਕਾਫੀ ਕੱਢਣਾ ਪੈਂਦਾ, ਫਿਰ ਕਿਵੇਂ ਕਰਦੇ ਹੋ ਸਾਰਾ?
ਬਹੁਤ ਟਾਈਮ ਕੱਢਣਾ ਪੈਂਦਾ ਇਹਦੇ ਵਾਸਤੇ ਜੀ। ਇੱਕ ਸ਼ੌਂਕ ਹੈ ਮੇਰਾ ਜੀ। ਇਹਦੇ ਵਿੱਚ ਮੈਨੂੰ ਮਤਲਬ ਕਿ ਨੌਕਰੀ ਤੋਂ ਬਾਅਦ ਜੇ ਮੈਂ ਕੋਈ ਪ੍ਰੋਜੈਕਟ ਬਣਾਉਣਾ ਸ਼ੁਰੂ ਕਰ ਦਿੰਦਾ ਨਾ, ਫਿਰ ਮੈਂ ਟਾਈਮ ਲਾਜ਼ਮੀ ਕੱਢਦਾ। ਇਹਦੇ ਵਿੱਚ ਇਹ ਨਹੀਂ ਕੋਈ ਵੀ ਸਪੈਸ਼ਲ ਟਾਈਮ ਰੱਖਿਆ, ਇਹਦੇ ਵਿੱਚ ਵੀ ਇਹ ਹੈ ਵੀ ਮੈਂ ਆਪਦੀ ਨੌਕਰੀ ਜੇ ਮਾਰਨਿੰਗ ਕਰਨੀ ਹੈ ਤਾਂ ਨਾਈਟ ਮੇਰੇ ਕੋਲ ਸਾਰੀ ਆਪਦੀ ਹੈ, ਉਹ ਨਾਈਟ ਦੇ ਵਿੱਚ ਵਰਕ ਕਰਦਾ ਫਿਰ ਸਾਰਾ। ਜਿਨ੍ਹਾਂ ਨੇ ਰਾਮ ਮੰਦਰ ਬਣਵਾਇਆ, ਇਹ ਸ਼ੌਂਕ ਤਾਂ ਮੇਰਾ ਜਦੋਂ ਉਦਘਾਟਨ ਹੋਇਆ ਸੀ ਉਦੋਂ ਤੋਂ ਹੀ ਸੀਗਾ ਜੀ ਵੀ ਬਣਾਵਾਂ, ਪਰ ਵੀ ਗਿਫਟ ਉਹਨਾਂ ਨੂੰ ਹੀ ਕਰਨ ਦੀ ਇੱਛਾ ਵੀ ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਤਾਈਂ ਪਹੁੰਚ ਜਾਵੇ ਜੀ। ਇਹ ਫਰੀਦਕੋਟ ਦੀ ਇਤਿਹਾਸਿਕ ਚੀਜ਼ਾਂ ਤਿਆਰ ਕੀਤੀਆਂ, ਹੁਣ ਮੈਂ ਨੈਸ਼ਨਲ ਲੈਵਲ ਦੀਆਂ ਇਤਿਹਾਸਿਕ ਚੀਜ਼ਾਂ ਤਿਆਰ ਕਰੂੰਗਾ, ਜਿਵੇਂ ਕਿ ਕਿਲ੍ਹੇ ਹੋ ਗਏ, ਹੋਰ ਮਹਿਲ ਵਗੈਰਾ ਹੋ ਗਏ, ਸਾਰਾ ਕੁਝ ਕਰੂੰਗਾ ਤਿਆਰ।
ਕਾਫੀ ਮਾਡਲ ਜਿਹੜੇ ਤੁਸੀਂ ਤਿਆਰ ਕਰ ਚੁੱਕੇ ਆ, ਇਹ ਵੀ ਪਤਾ ਲੱਗਿਆ ਹੈ ਕਿ ਉਹ ਤੁਸੀਂ ਉੱਚ ਅਧਿਕਾਰੀਆਂ ਤੇ ਕੁਝ ਲੀਡਰਾਂ ਨੂੰ ਵੀ ਜਿਹੜੇ।
ਸਭ ਤੋਂ ਪਹਿਲਾਂ ਫਰੀਦਕੋਟ ਦਾ ਘੰਟਾ ਘਰ ਵਾਈਸ ਚਾਂਸਲਰ ਜੀ ਨੂੰ, ਉਸ ਤੋਂ ਬਾਅਦ ਯੂਨੀਵਰਸਿਟੀ ਦਾ, ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ ਬਣਾਇਆ ਸੀਗਾ, ਉਹ ਵੀ ਵਾਈਸ ਚਾਂਸਲਰ ਸਾਹਿਬ ਨੂੰ ਦਿੱਤਾ ਸੀਗਾ। ਅਤੇ ਫਿਰ ਆਪਣੇ ਵਾਲਮੀਕ ਤੀਰਥ ਅੰਮ੍ਰਿਤਸਰ, ਉਹਨਾਂ ਦਾ ਮਾਡਲ ਬਣਾਇਆ ਸੀ, ਜਿਹੜਾ ਕਿ OSD ਸਾਹਿਬ ਸੀ ਸੰਨੀ ਬਰਾੜ, ਉਹਨਾਂ ਨੂੰ ਗਿਫਟ ਕੀਤਾ ਸੀ ਉਦੋਂ। ਫਿਰ ਉਸ ਤੋਂ ਬਾਅਦ ਘੰਟਾ ਘਰ ਦਾ ਮਾਡਲ ਬਣਾਇਆ, ਜਿਹੜਾ ਕਿ ਕੁਸ਼ਲਦੀਪ ਸਿੰਘ ਢਿੱਲੋਂ ਜੀ ਨੂੰ, MLA ਸਾਹਿਬ, ਇਹਨਾਂ ਨੂੰ ਗਿਫਟ ਕੀਤਾ ਸੀਗਾ। ਅਤੇ ਫਿਲਹਾਲ ਹੁਣ ਆਪਣੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਇਹਨਾਂ ਦੇ ਬਰਥਡੇ 'ਤੇ ਕਰਤਾਰਪੁਰ ਸਾਹਿਬ ਦਾ ਮਾਡਲ ਇਹਨਾਂ ਨੂੰ ਗਿਫਟ ਕੀਤਾ।
ਠੰਡਾ ਬੁਰਜ ਜਿਹੜਾ ਤੁਸੀਂ ਤਿਆਰ ਕੀਤਾ ਹੈ, ਇਹ ਕਿਹਨੂੰ ਗਿਫਟ ਕਰਨਾ ਚਾਹੁੰਦੇ ਤੁਸੀਂ?
ਨਹੀਂ, ਇਹ ਗਿਫਟ ਨਹੀਂ ਜੀ, ਇਹ ਠੰਡਾ ਬੁਰਜ ਤਾਂ ਜਦੋਂ ਆਪਣੇ ਨਵੰਬਰ ਦਸੰਬਰ ਦੇ ਵਿੱਚ ਸ਼ਹੀਦੀਆਂ ਆਉਣਗੀਆਂ, ਉਦੋਂ ਮੈਂ ਉੱਥੇ ਸੰਗਤਾਂ ਦੇ ਰੂਬਰੂ ਕਰਨਾ ਚਾਹੁੰਦਾ ਜੀ। ਅਤੇ ਕੋਸ਼ਿਸ਼ ਮੇਰੀ ਇਹ ਹੈ ਵੀ ਗਿਫਟ ਕਿਸੇ ਨੂੰ ਨਹੀਂ ਕਰਨਾ, ਜੇ ਦਿੱਤਾ ਤਾਂ ਉੱਥੇ ਹੀ ਉਹ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ, ਉੱਥੇ ਹੀ ਹਾਂਜੀ ਗਿਫਟ ਕਰੂੰਗਾ ਜੀ।
ਦੀ ਮੰਗ ਕੋਈ ਕਿਸੇ
ਮੰਗ ਤਾਂ ਮੇਰੀ ਇਹੀ ਹੈ ਜੀ, ਕਿਉਂਕਿ ਮੇਰੀ ਕਲਾ ਹੈਗੀ ਆ, ਮੈਂ ਇਹਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਾ ਚਾਹੁੰਦਾ। ਵੀ ਮੈਂ ਕਹਿੰਦਾ ਵੀ ਸਰਕਾਰ ਕੋਈ ਨਾ ਕੋਈ ਹੈਲਪ ਕਰੇ ਵੀ ਕਿਸੇ ਹਿਸਾਬ ਨਾਲ ਵੀ ਇਹ ਮੇਰੇ ਵਰਗੇ ਹੋਰ ਵੀ ਕਲਾਕਾਰ ਹੈਗੇ ਆ, ਸਾਰੇ ਪ੍ਰਮੋਟ ਕੀਤੇ, ਹੈਲਪ ਮਿਲੇ ਸਾਰਿਆਂ ਨੂੰ ਜੀ।